ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲ ਤਖਤ ਦੇ ਸਾਬਕਾ ਜਥੇਦਾਰ ਤੇ ਮੌਜੂਦਾ ਹੈੱਡ ਗ੍ਰਾਂਤੀ ਸੱਚ ਕੰਨ ਸਾਹਿਬ ਗਿਆਨੀ ਰਗਵੀਰ ਸਿੰਘ ਹੁਣਾਂ ਨੇ ਦਿਨਿਆਵੀ ਅਦਾਲਤ ਦੇ ਵਿੱਚ ਜੋ ਕੱਲ ਗਏ ਆ ਮਨ ਨੂੰ ਬੜੀ ਛੱਟ ਵੀ ਵੱਜੀ ਆ ਦੁੱਖ ਵੀ ਮਹਿਸੂਸ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਰਹੇ ਹੋਣ ਤੇ ਹੈੱਡ ਗ੍ਰਾਂਤੀ ਦਰਵਾਦ ਸਾਹਿਬ ਹੋਣ ਕੋਈ ਵੀ ਇਤਿਹਾਸ ਦੇ ਵਿੱਚ ਜਦੋਂ ਦੀ ਸੁਣਨੀ ਕਮੇਟੀ ਬਣੀ ਹੈ ਬੜਾ ਵੱਡਾ ਇਤਿਹਾਸ ਹੈ ਤੇ ਵੱਡੇ ਵੱਡੇ ਜਥੇਦਾਰਾਂ ਨੇ ਸਬਾਵਾਵਾਂ ਕੀਤੀਆਂ ਕਾਲਤਾ ਦੇ ਜਥੇਦਾਰ ਤੌਰ ਤੇ ਤੇ ਬਾਕੀ ਤਖਤਾਂ ਦੇ ਜਥੇਦਾਰ ਤੌਰ ਤੇ ਬਾਦ ਦੁਨਿਆਵੀ ਅਦਾਲਤ ਨੂੰ ਜਿਹੜਾ ਕਿਸੇ ਜਥੇਦਾਰ ਨੇ ਅੱਜ ਤੱਕ ਕੋਈ ਜਥੇਦਾਰ ਨਹੀਂ ਗਿਆ ਉਹ ਜੇ ਕਿਤੇ ਸਮਨ ਵੀ ਆ ਜਾਂਦਾ ਸੀਗਾ ਦੁਨਿਆਵੀ ਅਦਾਲਤੋਂ ਤੋ ਉਹ ਸਮਨ ਅਕਸੈਪਟ ਨਹੀਂ ਸੀ ਕਰਦੇ ਕਹਿੰਦੇ ਜਿਹੜੀ ਅਕਾਲ ਤਖਤ ਦਾ ਜਹਦਾ ਰੋਦ ਦੀ ਉਪਮਾ ਉਹਦਾ ਸਤਕਾਰ ਉਹਦੀ ਇੱਜ਼ਤ ਉਹਦਾ ਮਾਨ ਸਾਰੇ ਪੰਥ ਵਿੱਚ ਆ ਸਮੁੱਚੇ ਸਿੱਖ ਸਮਾਜ ਦੇ ਵਿੱਚ ਆ ਤੇ ਇਹਦੇ ਰਤਵਾ ਜਿਹੜਾ ਹੈਗਾ ਉਹ ਦੁਨਿਆਵੀ ਅਦਾਲਤ ਤੋਂ ਉੱਪਰ ਰਤਵਾ ਤੇ ਤਾਂ ਨਹੀਂ ਸੀ ਜਾਂਦੇ ਉਹ ਕਦੀ ਵੀ ਇਹ ਪ੍ਰੋਵਾਈਡ ਨਹੀਂ ਸੀ ਕਰਦੇ ਦੁਨਿਆਵੀ ਅਦਾਲਤਾਂ ਦੀ ਤੇ ਮੇਰੇ ਮਨ ਨੂੰ ਸੱਟ ਵੱਜਦੀ ਹੈ ਕਿ ਗਿਆਨੀ ਰਵੀਸ਼ ਸਿੰਘ ਹੁਣੇ ਜਿਹੜੇ ਗਏ ਆ ਜਾਂ ਤਾਂ ਇਹਨਾਂ ਦੇ ਵਿੱਚ ਜਾਂ ਉਹਨਾਂ ਨੇ ਦੇਖੋ ਇੰਨੀਆਂ ਵੱਡੀਆਂ ਉਹਨਾਂ ਦੀਆਂ ਸਮਾਵਾਂ ਰਹੀਆਂ 40-45 ਸਾਲ ਦੀ ਮੈਨੂੰ ਮਾਇਦਿਆ ਸਮਾਵਾਂ ਹੋਣੀ ਹੈ ਪਰ ਉਹਨਾਂ ਨੂੰ ਇਹ ਕਾਜ ਦੇ ਕਾਨੂੰਨ ਜਿਹੜਾ ਸਿਸਟਮ ਦਾ ਸਾਦੀ ਸਮਝਿਆ ਉਹ ਪਤਾ ਨਹੀਂ ਕਿਸ ਲਾਲਚ ਲਾਲਸਾ ਦੇ ਨਾਲ ਜਾਂ ਕਿਸ ਲਾਲਚ ਦੇ ਨਾਲ ਗਏ ਆ জানা ਨਹੀਂ ਬੰਦਾ ਅਸੀਂ ਅਜੇ ਵੀ ਨਿਮਰਤਾ ਸਹਿਤ ਦੋ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹ ਕੇਸ ਵਾਪਸ ਲਓ ਇਹ ਨਵੀਂ ਰਵਾਇਤ ਆਪਾਂ ਨਾ ਸ਼ੁਰੂ ਕਰੀਏ ਇਹਦੇ ਨਾਲ ਜਿਹੜੀ ਕਾਲ ਤਖ ਦੀ ਹੁਕਮਾਂ ਸਤਕਾਰਮਾਨ ਉਹਦੇ 'ਚ ਵੀ ਨੁਕਸਾਨ ਹੋਏਗਾ ਸਿੱਖ ਸੰਸਥਾਵਾਂ ਦਾ ਵੀ ਨੁਕਸਾਨ ਹੋਏਗਾ ਤੇ ਅਜੇ ਮੈਂ ਕਹਿੰਦਾ ਉਹ ਡਿਊਟੀ ਤੇ ਹੈਗੇ ਆ ਤੂੰ ਮੈਨੂੰ ਬੜੀ ਹਾਸੋਂ ਇਹ ਨਹੀਂ ਗੱਲ ਲੱਗਦੀ ਐ ਕਿ ਕਹਿੰਦੇ ਪਿਆ ਜੀ ਮੈਨੂੰ ਛੱਕਿਆ ਕਿ ਹਟਾ ਦੇਣਾ ਪਰ ਜੇ ਇਹ ਤਾਂ ਮੈਂ ਕਹਿੰਦਾ ਉਹਦੇ ਮਨ ਦਾ ਜਿਹੜਾ ਬਲਬਲਾ ਜਿਹੜਾ ਨਾ ਮਨ ਥੱਲੇ ਡਿਗਿਆ ਹੋਇਆ ਲੱਗਦਾ ਵੀ ਮਨ ਇਦਾਂ ਦਾ ਨਹੀਂਗਾ ਵੀ ਜੇ ਫੱਜ ਕਰੋ ਹਟ ਵੀ ਜਾਣ ਤੇ ਫਿਰ ਵੀ ਕਿਤੇ ਰੱਬ ਨੇ ਪਰਮੇਸ਼ਰ ਨੇ ਅਕਾਲ ਪੁਰਖ ਨੇ ਲੰਗਰ ਪਰਚਾਤਾ ਦਿੱਤਾ ਆ ਫਿਰ ਸਰਵਿਸ ਉਹਨਾਂ ਦੀ ਅਜੇ ਰਹਿੰਦੀ ਹੈ ਪਰ ਮੈਂ ਇੱਕ ਫਿਰ ਦੁਬਾਰਾ ਬੇਨਤੀ ਕਰਦਾ ਹੱਥ ਜੋੜ ਕੇ ਗਿਆਨੀ ਰਵੀਰ ਸਿੰਘ ਉਹਨਾਂ ਨੂੰ ਇਹ ਕਾਰਜ ਆਪਾਂ ਨਾ ਕਰੀਏ ਇਹਦੇ ਨਾਲ ਆਪਣੇ ਜਿਹੜੀਆਂ ਸੰਸਥਾਵਾਂ ਜਾਂ ਅਕਾਲ ਤਖਤ ਦੀ ਜਿਹੜੀ ਹੁਕਮਾਂ ਆ ਜਾਂ ਸਤਕਾਰ ਮਾਨਿਆ ਉਹਦੇ ਵਿੱਚ ਬੜਾ ਵੱਡਾ ਨੁਕਸਾਨ ਤੇ ਛੇਛ ਵੀ ਪਹੁੰਚਦੀ ਤੇ ਮੇਰੀ ਬੇਨਤੀ ਉਹਨਾਂ ਨੂੰ ਮੈਂ ਹੱਥ ਜੋੜ ਕੇ ਕਿ ਉਹ ਆਪਣਾ ਕੇਸ ਵਾਪਸ ਲੈਣ ਤਾਂ ਕਿ ਮਾਨ ਸਤਕਾਰ ਸੰਸਥਾਵਾਂ ਦਾ ਜਿਹੜਾ ਕੈਮਰਾ ਵੀ ਵਾਹਿਗੁਰੂ ਜੀ ਦਾ ਖਾਲਸਾ ਭਾਈ ਨਹੀਂ ਪਹਿਲੀ ਵਾਰ ਹੀ ਗਏ ਹੈੱਡ ਗ੍ਰਾਂਥੀ ਨੂੰ ਜਾਣਾ ਪੈ ਗਿਆ ਜੀ ਖਾਲਸਾ ਸਾਹਿਬ ਨਹੀਂ ਹੈੱਡ ਗ੍ਰਾਂਥੀ ਪਹਿਲੀ ਵਾਰੀ ਗਏ ਉੱਥੇ ਜਾਂਦੇ ਨਹੀਂ ਸੀ ਕਮ ਬਿਆਨੀ ਗੋਦਿਆਲ ਸਿੰਘ ਜਨੂਹਾ ਉਹਨਾਂ ਨੂੰ ਸਮਝਾਏ ਸੀ ਕਹਿੰਦੇ ਮੈਂ ਦੁਨਿਆਵੀ ਅਦਾਲਤ ਨਹੀਂ ਮੰਨਦਾ ਮੇਰਾ ਤਖਤ ਜਿਹੜਾ ਹੈ ਦੁਨਿਆਵੀ ਅਦਾਲਤ ਤੋਂ ਉੱਚਾ ਹੈ ਇਹ ਇਦਾਂ ਹੀ ਗਿਆਨੀ ਤਰਲੋਚਨ ਸਿੰਘ ਹੁਣੇ ਹੀ ਪਹਿਲਾਂ ਉਹ ਉੱਥੇ ਜਾ ਕੇ ਜੱਜ ਨੂੰ ਕਹਿ ਕਹਿ ਸੀ ਵੀ ਮੈਂ ਨਹੀਂ ਆਉਣਾ ਕਿਉਂਕਿ ਸਾਡਾ ਸਤਿਕਾਰਯੋਗ ਮਾਨ ਇੱਜ਼ਤ ਜਿਹੜੀ ਆ ਪੰਥ ਉਹਦਾ ਰਖਵਾਲਾ ਹੁੰਦਾ ਜੇ ਗਿਆਨੀ ਗੁਰਬੀਰ ਸਿੰਘ ਤੇ ਕੋਈ ਅਚਨ ਆਉਂਦੀ ਆ ਜੇ ਕੋਈ ਮਨ ਨੂੰ ਉਹ ਪ੍ਰਧਾਨ ਜੀ ਨਾਲ ਗੱਲ ਕਰਦੇ ਸਾਡੇ ਨਾਲ ਗੱਲ ਕਰਦੇ ਬੈਠ ਕੇ ਆਪਾਂ ਡਿਸਕਸ ਕਰਦੇ ਵੀ ਨੇ ਦੂਜੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਸਕਦਾ ਪਰ ਜਦੋਂ ਤੁਸੀਂ ਅਦਾਲਤਾਂ ਵਿੱਚ ਜਾਂਦੇ ਹੋ ਨਾ ਇਤੋਂ ਮਾੜੀ ਗਰਾਵਟ ਕੋਈ ਨਹੀਂ ਇਨਸਾਨ ਦੇ ਵਿੱਚ ਤਾਂ ਮੈਂ ਕਹਾਂਗਾ ਫਿਰ ਵੀ ਬੇਨਤੀ ਕਰਦਾ ਦੁਬਾਰਾ ਸਾਥ ਜੋੜ ਕੇ ਬੇਨਤੀ ਕਰਦਾ ਪਹਿਲਾਂ ਹੀ ਬੇਨਤੀ ਕੀਤੀ ਪਾਈਏ ਕਿ ਜਿਹੜਾ ਵਾਪਸ ਲਿਆ ਜਾਵੇ ਤਾਂ ਕਿ ਮਾਨ ਸਤਕਾਰ ਜਿਹੜਾ ਸਿਧਾਂਤ ਹੈਗੇ ਅਕਾਲ ਤਖਤ ਦੇ ਉਹ ਕਾਇਮ ਰਹੇ